ਆਪਾਂ ਨੇ ਇਸ ਵੀਡੀਓ ਨੂੰ ਪਾ ਦਿੱਤਾ ਹੈ ਦੋਸਤੋ, ਸ਼ੇਅਰ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਆ। ਇਸ ਵੀਡੀਓ ਨੂੰ ਜਦੋਂ ਤੁਸੀਂ ਦੇਖੋਗੇ ਤਾਂ ਬਹੁਤ ਜ਼ਿਆਦਾ ਭਾਵੁਕ ਹੋ ਜਾਵੋਗੇ। Sardar Ji ਆਟੋ ਵਾਲੇ, ਇਹਨਾਂ ਦੇ ਆਟੋ ਦੇ ਵਿੱਚ ਕੋਈ ਸਵਾਰੀ ਨਹੀਂ ਬਹਿ ਰਹੀ ਸੀ। ਉਹ ਹੋਰਾਂ ਆਟੋ ਵਾਲਿਆਂ ਨੂੰ ਕਹਿੰਦਾ ਵੀ ਆਪਣਾ ਆਟੋ ਨੂੰ ਤੋਰ ਲਾ ਤਾਂ ਜੋ ਮੇਰੇ ਆਟੋ ਦੇ ਵਿੱਚ ਸਵਾਰੀ ਆ ਕੇ ਬਹਿ ਸਕਣ, ਪਰ ਫਿਰ ਵੀ ਆਟੋ ਵਾਲੇ ਅੱਗੇ ਨੂੰ ਨਹੀਂ ਤੋਰਦੇ। ਆਪਾਂ ਨੂੰ ਮਦਦ ਲਈ ਅੱਗੇ ਆਉਣਾ ਚਾਹੀਦਾ ਆ ਅਤੇ ਇੱਦਾਂ ਦੀਆਂ ਵੀਡੀਓ ਨੂੰ ਸ਼ੇਅਰ ਕਰਕੇ ਹੈਲਪ ਵੀ ਕਰਨੀ ਚਾਹੀਦੀ ਆ। ਬਾਕੀ ਤੁਸੀਂ ਇਹ ਵੀਡੀਓ ਪੂਰੀ ਸੁਣੋ।
ਸਤਿ ਸ਼੍ਰੀ ਅਕਾਲ ਵੀਰ ਜੀ। ਇੱਕ ਨਾ ਮੇਰੀ ਗੱਡੀ ਦੇ ਸਾਹਮਣੇ ਆਟੋ ਖੜ੍ਹੇ ਆ, ਵਿੱਚ Sardar Ji ਵੀ ਖੜ੍ਹਾ ਹਨਾ, ਇਕੱਲਾ ਹੀ ਖੜ੍ਹਾ ਆਟੋ ਲੈ ਕੇ, ਅਤੇ ਸਵਾਰੀਆਂ ਦੀਆਂ ਮਿੰਨਤਾਂ ਕਰੀ ਜਾਂਦਾ, ਮੇਰੀ ਆਟੋ 'ਚ ਵੀ ਬਹਿ ਜਾਓ। ਕੋਈ ਨਹੀਂ ਬਹਿੰਦਾ ਪਿਆ ਹਨਾ। ਗੱਡੀ ਆ ਗਈ ਮੂਹਰੇ ਅਤੇ ਕੋਈ ਨਹੀਂ ਬਹਿੰਦਾ ਪਿਆ। ਘੜੀ ਮੁੜੀ ਦੂਜੇ ਆਟੋ ਨੂੰ ਵੀ ਕਹਿੰਦਾ, ਆਟੋ ਤੋਰ ਲੈ ਯਾਰ, ਮੈਨੂੰ ਵੀ ਦੋ ਬਹਾ ਲੈਣ ਦੇ ਯਾਰ। ਵੇਖ ਯਾਰ ਕਿੰਨੀਆਂ ਕਿੰਨੀਆਂ ਮਿੰਨਤਾਂ ਕਰਦਾ ਪਿਆ ਹੁੰਦਾ ਵੀ ਮੇਰੀ ਆਟੋ 'ਚ ਬਹਿ ਜਾਓ, ਕੋਈ ਨਹੀਂ ਬਹਿੰਦਾ। ਉਹਨੂੰ ਘੜੀ ਮੁੜੀ ਇਸ਼ਾਰਾ ਕਰ ਦਿੰਦਾ, ਤੋਰ ਲੈ ਯਾਰ, ਤੇਰੇ ਕਰਕੇ ਨਹੀਂ ਬਹਿੰਦੀਆਂ ਸਵਾਰੀਆਂ ਹਨਾ। ਇਹੋ ਜਿਹੀਆਂ ਵੀਡੀਓ ਸ਼ੇਅਰ ਕਰ ਦਿਆ ਕਰੋ, ਲੈਣਾ ਦੇਣਾ ਆਪਾਂ ਕੁਛ ਨਹੀਂ ਗਾ ਹਨਾ। ਅਤੇ ਦੇਖੀ ਫਿਰ ਮਿੰਨਤਾਂ ਹੀ ਕਰੀ ਜਾਂਦਾ ਉਹਨਾਂ ਦੀਆਂ ਵੀ ਬਾਈ ਤੋਰ ਲਾ, ਮੈਨੂੰ ਵੀ ਦੋ ਬਹਾ ਲੈਣ ਦੇ। ਉੱਥੇ ਉਹ ਆਟੋ ਹੋਰ ਲਿਆ ਕੇ ਖਿਲਾਰਤੀ ਕਿਸੇ ਨੇ।
ਸੋ ਦੋਸਤੋ, ਤੁਸੀਂ ਵੀਡੀਓ ਨੂੰ ਦੇਖ ਹੀ ਲਿਆ ਹੈ। ਜੇ ਕੋਈ ਤੁਹਾਨੂੰ ਇੱਦਾਂ ਦਾ ਇਨਸਾਨ ਦਿਖੇ ਤਾਂ ਮਦਦ ਜ਼ਰੂਰ ਕਰਨੀ ਚਾਹੀਦੀ ਆ, ਚਾਹੇ ਬੇਸ਼ੱਕ ਉਹ ਸਰਦਾਰ ਹੋਵੇ, ਚਾਹੇ ਉਹ ਕਿਸੇ ਹੋਰ ਧਰਮ ਦਾ ਹੋਵੇ। ਹਮੇਸ਼ਾ ਇਨਸਾਨੀਅਤ ਦਾ ਫਰਜ਼ ਸਮਝ ਕੇ ਹਰ ਇੱਕ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਹੋਰ ਆਟੋ ਭਰੇ ਹੋਏ ਨੇ, ਇਕੱਲੇ Sardar Ji ਦੇ ਆਟੋ ਖਾਲੀ ਨੇ, ਤਾਂ ਇੱਕ ਅੱਧੀ ਸਵਾਰੀ ਨੂੰ ਜਾ ਕੇ ਉੱਥੇ ਬਹਿ ਜਾਣਾ ਚਾਹੀਦਾ ਸੀ। ਸੋ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।